ਭਰਾਵੋ, ਕਮੇਟੀ ਨੇ ਪ੍ਰਬੰਧ ਕਰਤਾ ਆ। ਬੱਛੋਆਣੇ ਦੀ ਟੀਮ ਕੱਟਿਓ ਜੀ। ਇਹ ਤੋਂ ਬਾਅਦ ਬਾਈ ਜੇ ਖਿਡਾਉਣੀ ਆ ਫਿਰ ਮੈਂ ਨਹੀਂ ਰਹਿਣਾ, ਠੀਕ ਹੈ? ਤੇ ਜੇ ਹੁਣੀ ਨਹੀਂ, ਹੁਣ ਵੇਟ ਕਰ ਲਓ। ਜੇ ਦੁਬਾਰੇ ਖਿਡਾਉਣੀ ਆ ਵੀ ਇਹ ਵੀ ਕਰਕੇ ਫਿਰ ਮੈਂ ਹੁਣੀ ਚਲਾ ਜਾਂਦਾ ਮਾਈਕ ਛੱਡ ਕੇ। ਇਹ ਹੁਣ ਤੁਸੀਂ ਆਪਦਾ ਫੈਸਲਾ ਕਰ ਲਓ ਮੇਰਾ ਵੀਰ ਬਣ ਕੇ। ਵੀਰੇ ਬੱਛੋਆਣਾ ਜੀ, ਆ ਬੱਛੋਆਣੇ ਦੀ ਟੀਮ ਹੈ।
ਅਗਲਾ ਮੈਚ ਬੋਲੋ ਜੀ।
ਬਾਦੀਆਂ ਤੇ ਜਨੇਤਪੁਰਾ, ਬਾਦੀਆਂ ਤੇ ਜਨੇਤਪੁਰੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜੀ। ਬਾਦੀਆਂ ਤੇ ਜਨੇਤਪੁਰਾ, ਬਾਦੀਆਂ ਤੇ ਜਨੇਤਪੁਰੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਉਣ। ਵਾਹ ਉਹ ਕਬੱਡੀ ਵਾਲਿਓ, ਭਾਵਨਾ ਖਤਮ ਹੋ ਗਈ ਕਬੱਡੀ ਦੇ ਵਿੱਚੋਂ। ਕਬੱਡੀ ਦੇ ਪਲੇਅਰਾਂ 'ਚੋਂ ਭਾਵਨਾ ਬਿਲਕੁਲ ਜ਼ੀਰੋ ਹੈ। ਜੇ ਭਾਵਨਾ ਹੋਵੇ ਤੇ ਪਹਿਲਾਂ ਬੰਦੇ ਪਲੇਅਰ ਹੁੰਦੇ ਸੀਗੇ, ਟਾਈਮ ਨਾਲ ਜਾਂਦੇ ਸੀ। 9, 9:30 ਨੂੰ ਤਾਂ ਜਾ ਕੇ ਕਮੇਟੀ ਨੂੰ ਕਹਿ ਦਿੰਦੇ ਸੀ ਵੀ ਸਾਡਾ ਫਲਾਨੇ ਨਾਲ ਪਵਾ ਦਿਓ, ਸਾਡੀ ਉਹਨਾਂ ਨਾਲ ਖੜਕਦੀ ਹੈ। ਤੇ ਹੁਣ ਜਦੋਂ ਮੈਚ ਵੀ ਪੈ ਗਿਆ, ਸਾਡਾ 4 ਲੇਟ ਕਰ ਦਿਓ ਜੀ, ਸਾਡਾ ਪੰਜਵਾਂ ਕਰ ਦਿਓ। ਪਹਿਲੀ ਗੱਲ ਤੇ ਪਹਿਲੇ ਮੈਚ ਵਾਲੀਆਂ ਟੀਮਾਂ ਨੂੰ ਗਰਾਊਂਡ ਦੇ ਵਿੱਚ ਵਾੜਨਾ ਹੀ ਬਹੁਤ, ਜਿਵੇਂ ਕਹਿੰਦੇ ਹੁੰਦਾ ਵੀ ਵੱਡਾ ਕੰਮ ਹੋ ਜਾਂਦਾ ਅੱਜ ਦੇ ਟੂਰਨਾਮੈਂਟ ਤੇ। ਜਿਹੜੀ ਟੀਮ ਦਾ ਪਹਿਲਾ ਮੈਚ ਹੋਵੇ ਨਾ, ਤੇ ਉਹ ਟੂਰਨਾਮੈਂਟ ਦੇ ਵਿੱਚ ਟੀਮਾਂ ਜਿਹੜਾ ਵਾੜ ਗਿਆ, ਮੈਂ ਕਹਿੰਦਾ ਵੀ ਉਹ ਸਭ ਤੋਂ ਵੱਡਾ ਯੋਧਾ ਹੀ ਹੈ। ਸੋ ਸਾਂਭੋ, ਕੱਲੇ ਅਸੀਂ ਨਹੀਂ ਕਬੱਡੀ ਨਾਲ ਜੁੜੇ ਹੋਏ। ਆ ਬਾਹਰ ਰੇਹੜੀਆਂ ਵਾਲੇ ਜਿੰਨੇ ਭਰਾ ਆ, ਕਰਤੱਬਾਂ ਵਾਲੇ, ਉਹ ਕਲੀ ਵਾਲਾ ਬੰਦਾ ਫਿਰਦਾ, ਇਹਨੂੰ 500-700 ਹਜ਼ਾਰ ਮਿਲਣਾ ਵੱਧ ਤੋਂ ਵੱਧ, ਤੇ ਅਸੀਂ ਮੂੰਹੋਂ ਮੰਗਵੇਂ ਲੈ ਕੇ ਜਾਣੇ ਆ ਸਾਰਿਆਂ ਨੇ ਇੱਥੋਂ। ਤੇ ਸਾਰਿਆਂ ਤੋਂ ਪਹਿਲਾਂ ਦਾ ਆਇਆ ਵਾ, ਸਾਰਿਆਂ ਤੋਂ ਬਾਅਦ ਵਿੱਚ ਉਹਨੇ ਜਾਣਾ। ਇਹੋ ਜਿਹੇ ਬੰਦਿਆਂ ਦੀ ਜਗ੍ਹਾ ਤੇ ਖੜ ਕੇ ਵੇਖੋ ਕਬੱਡੀ ਵਾਲਿਓ, ਰਿਕੁਐਸਟ ਹੈ ਤੁਹਾਡੇ ਅੱਗੇ। ਆ ਯਾਰ ਦੱਸੋ, 5:15 ਹੋਏ ਪਏ ਆ, ਹਜੇ ਤੱਕ ਪਹਿਲੇ ਰਾਉਂਡ ਦੀਆਂ ਟੀਮਾਂ ਨਹੀਂ ਵੜੀਆਂ ਗਰਾਊਂਡ 'ਚ। ਕੀ ਕਰੂ, ਕਸੂਰ ਕਿਹਦਾ? ਨਾ ਤਾਂ ਕਮੇਟੀ ਦਾ ਕਸੂਰ ਹੈ, ਨਾ ਮੇਰੇ ਵੀਰੋ ਸਾਡੇ ਵਰਗੇ ਦਰਸ਼ਕਾਂ ਦਾ ਕਸੂਰ ਹੈ। ਇਹ ਤਾਂ ਆ ਗਏ ਆ ਭਰਾਵੋ, ਕਮੇਟੀ ਨੇ ਪ੍ਰਬੰਧ ਕਰਤਾ ਆ। ਬੱਛੋਆਣੇ ਦੀ ਟੀਮ ਕੱਟਿਓ ਜੀ। ਇਹ ਤੋਂ ਬਾਅਦ ਬਾਈ ਜੇ ਖਿਡਾਉਣੀ ਆ ਫਿਰ ਮੈਂ ਨਹੀਂ ਰਹਿਣਾ, ਠੀਕ ਹੈ? ਤੇ ਜੇ ਹੁਣੀ ਨਹੀਂ, ਹੁਣ ਵੇਟ ਕਰ ਲਓ। ਜੇ ਦੁਬਾਰੇ ਖਿਡਾਉਣੀ ਆ ਵੀ ਇਹ ਵੀ ਕਰਕੇ ਫਿਰ ਮੈਂ ਹੁਣੀ ਚਲਾ ਜਾਂਦਾ ਮਾਈਕ ਛੱਡ ਕੇ। ਇਹ ਹੁਣ ਤੁਸੀਂ ਆਪਦਾ ਫੈਸਲਾ ਕਰ ਲਓ ਮੇਰਾ ਵੀਰ ਬਣ ਕੇ। ਯਾਰ ਆ ਲੋਕ ਬੇਵਕੂਫ ਥੋੜੇ ਨੇ ਯਾਰ, ਆ ਲੋਕ ਸਾਡੇ ਮੂੰਹ ਵੱਲ ਝਾਕੀ ਜਾਂਦੇ ਆ। ਆ ਮੈਚ ਨੋਟ ਕਰਿਓ ਜੀ, ਤਖਤੂਪੁਰਾ ਸਾਹਿਬ ਜੇਤੂ ਹੈ, ਬੱਛੋਆਣਾ ਕੱਟਦੀ ਹੁਣ ਆਵੇ ਨਾ। ਬਾਦੀਆਂ ਤੇ ਜਨੇਤਪੁਰਾ ਆ ਜਾਓ ਜੀ, ਬਾਦੀਆਂ ਤੇ ਜਨੇਤਪੁਰਾ। ਕਈ ਭਰਾ ਕਹਿੰਦੇ ਆ ਜਲਾਲ ਵਾਲਾ ਬਾਹਲਾ ਬੋਲਦਾ। ਮੈਂ ਬੋਲਦਾ ਨਹੀਂ, ਮੈਂ ਇਹਨਾਂ ਲੋਕਾਂ ਦੇ ਕੋਲ ਖੜ ਕੇ ਜਦੋਂ ਵੇਖਦਾ, ਇਹਨਾਂ ਲੋਕਾਂ ਦੇ ਵਿੱਚ ਖੜ ਕੇ ਵੇਖਦਾ, ਉਦੋਂ ਦੁੱਖ ਲੱਗਦਾ ਯਾਰ ਵੀ ਇਹਨਾਂ ਲੋਕਾਂ ਦਾ ਕੀ ਕਸੂਰ ਹੈ। ਲੋਕਾਂ ਨਾਲ ਖੜੇ ਆ, ਲੋਕਾਂ ਨਾਲ ਖੜੇ ਰਵਾਂਗੇ। ਜਿੱਥੇ ਲੋਕ ਗਲਤ ਹੁੰਦੇ ਉੱਥੇ ਲੋਕਾਂ ਨੂੰ ਗਲਤ ਕਹੀਦਾ, ਜਿੱਥੇ ਕਮੇਟੀ ਗਲਤ ਹੁੰਦੀ ਉੱਥੇ ਕਮੇਟੀ ਨੂੰ, ਜਿੱਥੇ ਪਲੇਅਰ ਗਲਤ ਆ ਉੱਥੇ ਪਲੇਅਰ ਨੂੰ, ਜਿੱਥੇ ਆਪ ਵੀ ਗਲਤ ਹੋਈਦਾ ਲੱਖ ਬੰਦੇ ਚਾਹੇ ਮਾਫੀ ਮੰਗਣੀ ਪਵੇ ਮੰਗਾਂਗੇ। ਪਰ ਯਾਰ ਭਾਵਨਾ ਖਤਮ ਹੋ ਚੁੱਕੀ ਹੈ ਕਬੱਡੀ 'ਚੋਂ, ਦੁੱਖ ਲੱਗਦਾ ਹੈ। ਪਤਾ ਨਹੀਂ ਐਡਾ ਕੁ ਹੁੰਦਾ, ਮੈਂ ਇੱਥੇ ਇਸ ਗਰਾਊਂਡ ਦੇ ਵਿੱਚ ਆਉਂਦਾ ਰਿਹਾ, ਅੱਜ ਤੱਕ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ ਬਣਿਆ ਫਰਵਾਹੀ ਦੇ ਟੂਰਨਾਮੈਂਟ ਦਾ।
ਉਦੋਂ ਮੇਰੇ ਮੁੱਛ ਵੀ ਨਹੀਂ ਸੀ ਫੁੱਟੀ, ਦਾੜੀ ਵੀ ਨਹੀਂ ਸੀ ਆਈ ਜਦੋਂ ਦਾ ਮੈਂ ਇਸ ਗਰਾਊਂਡ ਦੇ ਵਿੱਚ ਆਉਣਾ। ਪਰ ਅੱਜ ਤੱਕ ਦੁਨੀਆ ਦੇ ਸਟਾਰ ਪਲੇਅਰ ਇਸ ਗਰਾਊਂਡ ਦੇ ਵਿੱਚ ਖੇਡ ਗਏ, ਪਰ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ ਵੀ ਪਹਿਲੇ ਰਾਊਂਡ ਦੇ ਵਿੱਚ ਆ ਬਾਜਾਂ ਮਰਵਾਉਣੀਆਂ ਪਈਆਂ, 5:15 ਹੋ ਗਏ ਜੀ। ਕਿਹਨੂੰ ਦਿਖਾਉਣੀ ਆ ਕਬੱਡੀ ਜਦੋਂ ਲੋਕ ਹੀ ਚਲੇ ਗਏ? ਆ ਇਕੱਲਾ ਜਾਲ ਰਹਿ ਜੂਗਾ, ਘੰਟੇ ਕੁ ਤੱਕ ਮੁੜ ਕੇ ਦਿਖਾਈ ਜਾਇਓ। ਦੱਸੋ ਕਿਹਨੂੰ ਵਿਖਾਉਣੀ ਹੈ ਕਬੱਡੀ? ਮੋਟਰਸਾਈਕਲ ਰੱਖੇ ਨੇ ਅਗਲੇ ਨੇ, ਕਿੱਡਾ ਪ੍ਰਾਈਜ਼ ਰੱਖਿਆ, ਉਹਨਾਂ ਦਾ ਮੁੱਲ ਤਾਂ ਮੋੜ ਦਿਓ। ਕਿੱਡਾ ਪ੍ਰਾਈਜ਼ ਆ, ਮੋਟਰਸਾਈਕਲ ਲੱਖ ਰੁਪਏ ਨੂੰ ਢੁਕਦਾ ਅੱਜ ਕੱਲ, ਤੇ ਬੈਸਟ ਪਲੇਅਰ ਨੂੰ ਦੇ ਦੇਣਾ, ਪਰ ਕਿਰਾਇਆ ਅਲੱਗ ਦੇਣਾ, ਪਰ ਫੇਰ ਵੀ ਨਹੀਂ ਅਸੀਂ ਆਉਂਦੇ ਯਾਰ। ਉਹ ਦੱਸੋ ਕੀ ਫਾਇਦਾ ਹੈ ਇਸ ਤਰ੍ਹਾਂ ਦਾ? ਬਾਦੀਆਂ ਤੇ ਜਨੇਤ ਭਰਾ ਜੋ ਜੀ।